ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ ਨਾ, ਉਹ ਘਰ ਦੇ ਸੰਬੰਧ ਵਿੱਚ ਹੈ। ਕੁਝ ਸਾਡੇ ਘਰਾਂ ਨੂੰ ਤੋੜਨ ਵਿੱਚ ਤੁਸੀਂ ਆਪ ਯੋਗਦਾਨ ਪਾਇਆ, ਕੁਝ ਤੁਹਾਡੇ ਸ਼ਰੀਕੇ ਭਾਈਚਾਰੇ ਨੇ ਯੋਗਦਾਨ ਪਾਇਆ, ਕੁਝ ਪਖੰਡੀਆਂ ਨੇ, ਚੌਂਕੀ ਵਾਲਿਆਂ ਨੇ ਘਰਾਂ ਨੂੰ ਤੋੜਨ ਦਾ ਯਤਨ ਪਾਇਆ, ਯੋਗਦਾਨ ਪਾਇਆ, ਕੁਝ ਪਖੰਡੀ ਸਾਧਾਂ ਨੇ। ਇੱਕ ਦੂਜੇ ਦੇ ਨਾਲ ਪਿਆਰ ਦੀ ਗਲਵੱਕੜੀ ਪੈਂਦੀ, ਇਹ ਸਿੱਖਿਆ ਸਾਨੂੰ ਮਿਲਣੀ ਚਾਹੀਦੀ ਸੀ ਡੇਰਿਆਂ ਵਿੱਚੋਂ, ਪਰ ਮਿਲ ਕੀ ਰਿਹਾ ਹੈ? ਅੱਛਾ, ਤੇਰਾ ਭਰਾ ਤੇਰੀ ਗੱਲ ਨਹੀਂ ਨਾ ਮੰਨਦਾ, ਪਰਵਾਹ ਨਾ ਕਰਿਆ ਕਰ। ਤੇਰੀ ਭੈਣ ਜੇ ਤੇਰੇ ਕਹੇ ਨਹੀਂ ਲੱਗਦੀ, ਗੱਲ ਨਾ ਮੰਨਿਆ ਕਰ। ਤੁਸੀਂ ਵਿਰੋਧਤਾ ਫੈਲਾਈ, ਤੇ ਵਿਰੋਧਤਾ ਫੈਲਾਉਣ ਦਾ ਇੱਕ ਕਾਰਨ ਸੀ ਵੀ ਇਹ ਤੇ ਸਾਡੇ ਚੁੰਗਲ ਵਿੱਚ ਫਸਿਆ ਹੈ, ਸਾਡੇ ਜਾਲ ਵਿੱਚ ਕਾਬੂ ਆਇਆ ਹੈ, ਇਹ ਹਰ ਮਹੀਨੇ ਕੁਝ ਨਾ ਕੁਝ ਜੇਬ ਵੀ ਖਾਲੀ ਕਰਕੇ ਜਾਂਦਾ ਹੈ, ਸਾਡੀਆਂ ਗਊਆਂ ਮੱਝਾਂ ਨੂੰ ਪੱਠੇ ਵੀ ਪਾਉਂਦਾ ਹੈ, ਗੋਹਾ ਵੀ ਚੁੱਕਦਾ ਹੈ, ਸਾਡਾ ਸੇਵਾਦਾਰ ਹੈ, ਸਾਡੇ ਖੁਰਡੇ ਵੀ ਘੁੱਟਦਾ ਹੈ। ਤੇ ਜੇ ਇਹਦੇ ਭਰਾ ਤੇ ਇਹਦੀਆਂ ਭੈਣਾਂ ਇਹਦੇ ਨਾਲ ਮਿਲ ਕੇ ਬਹਿ ਗਏ, ਉਹ ਹੋ ਸਕਦਾ ਇਹਨੂੰ ਡੱਕ ਨਾ ਦੇਣ, ਰੋਕ ਨਾ ਦੇਣ, ਤੇ ਜੇ ਉਹ ਰੋਕ ਦੇਣਗੇ ਤੇ ਸਾਡਾ ਕੰਮ ਬੰਦ ਹੋ ਜਾਏਗਾ। ਪਖੰਡੀ ਸਾਧਾਂ ਨੇ ਇਸ ਕਰਕੇ ਪਿਆਰ ਵਧਾਉਣ ਦੀ ਬਜਾਏ ਨਫ਼ਰਤ ਪੈਦਾ ਕੀਤੀ ਸਮਾਜ ਦੇ ਅੰਦਰ। ਹੁਣ ਮੈਂ ਘਰ ਦੇ ਮਾਹੌਲ ਨੂੰ ਲੈ ਕੇ ਅੱਜ ਦੋ ਚਾਰ ਨੁਕਤੇ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦਾ। ਘਰ ਦਾ ਜਿਹੜਾ ਇਤਫਾਕ ਹੈ, ਘਰ ਦਾ ਮਾਹੌਲ ਹੈ ਨਾ, ਉਹਨੂੰ ਇਦਾਂ ਮੰਨ ਲਓ ਵੀ ਜਿਵੇਂ ਸ਼ੇਰ ਹੁੰਦਾ ਹੈ। ਉਦਾਹਰਣ ਬਣਾ ਕੇ ਤੁਹਾਡੇ ਸਾਹਮਣੇ ਮੈਂ ਗੱਲ ਕਰ ਰਿਹਾ, ਜਿਵੇਂ ਸ਼ੇਰ ਹੁੰਦਾ ਹੈ ਤੇ ਸ਼ੇਰ ਦੇ ਨਾਮ ਦੀ ਦਹਿਸ਼ਤ ਵੀ ਬੜੀ ਹੈ ਤੇ ਸ਼ੇਰ ਦਾ ਭੈ ਵੀ ਬੜਾ ਹੈ। ਘਰ ਦਾ ਮਾਹੌਲ, ਇੱਕ ਘਰ ਨੂੰ ਸ਼ੇਰ ਮੰਨ ਲਓ, ਤੇ ਜਦੋਂ ਤੁਹਾਡੇ ਘਰ ਦਾ ਮਾਹੌਲ ਬੰਦ ਮੁੱਠੀ ਦੀ ਤਰ੍ਹਾਂ ਰਹਿੰਦਾ ਹੈ ਤੇ ਬੰਦ ਮੁੱਠੀ ਦਾ ਭੈ ਹੈ ਨਾ ਵੀ ਇਸ ਮੁੱਠੀ ਦੇ ਅੰਦਰ ਕੀ ਹੈ, ਕਿਸੇ ਨੂੰ ਪਤਾ ਨਹੀਂ ਨਾ, ਤੇ ਮੁੱਠੀ ਖੁੱਲ੍ਹ ਗਈ, ਸਭ ਨੂੰ ਪਤਾ ਹੈ ਵੀ ਇਹਦੇ ਅੰਦਰ ਹੈ ਜਾਂ ਕੁਝ ਨਹੀਂ ਹੈ। ਘਰ ਦਾ ਮਾਹੌਲ ਇਦਾਂ ਦਾ ਬਣਾ ਕੇ ਰੱਖੋ ਵੀ ਲੋਕਾਂ ਨੂੰ ਭੈ ਲੱਗੇ ਵੀ ਇਹਨਾਂ ਦੇ ਘਰ ਦੀ ਅੰਦਰ ਦੀ ਗੱਲ ਕਦੇ ਘਰ ਦੀ ਚਾਰ ਦੀਵਾਰੀ ਟੱਪ ਕੇ ਬਾਹਰ ਨਹੀਂ ਆਈ। ਲੋਕ ਤੁਹਾਡੇ ਤੋਂ ਡਰਨਗੇ, ਖੌਫ ਖਾਣਗੇ, ਘਰ ਦੇ ਜੀਆਂ ਨੂੰ ਪਾੜਨ ਦਾ ਯਤਨ ਨਹੀਂ ਕਰਨਗੇ। ਜਿਸ ਦਿਨ ਤੁਸੀਂ ਘਰ ਦੇ ਇੱਕ ਮੈਂਬਰ ਨੇ ਆਪਣੇ ਘਰ ਦੀ ਕਮਜ਼ੋਰੀ, ਅੰਦਰ ਦੀ ਗੱਲਬਾਤ ਬਾਹਰ ਜਾ ਕੇ ਸ਼ੇਅਰ ਕਰਨੀ ਸ਼ੁਰੂ ਕਰ ਦਿੱਤੀ, ਉਸ ਦਿਨ ਲੋਕ ਰਾਹ ਦੀ ਉਡੀਕ ਕਰ ਰਹੇ ਸਨ, ਸਮੇਂ ਦੀ ਉਡੀਕ ਕਰ ਰਹੇ ਸਨ। ਲੋਕ ਤੁਹਾਡੇ ਚਵਾਤੀ ਲੈ ਕੇ ਘਰ ਨੂੰ ਸਾੜਨ ਵਾਸਤੇ ਵੇਖਿਓ ਕਿਵੇਂ ਆਉਂਦੇ ਨੇ, ਕਿਵੇਂ ਵਹੀਰਾਂ ਘੱਤ ਕੇ ਆਉਂਦੇ ਨੇ। ਅੱਛਾ, ਤੇਰੇ ਪਿਓ ਨੇ ਇਦਾਂ ਕਿਹਾ, ਤੂੰ ਵੀ ਇਦਾਂ ਕਹਿ। ਅੱਛਾ, ਤੇਰੇ ਭਰਾ ਨੇ ਇਦਾਂ ਕਿਹਾ, ਤੂੰ ਵੀ ਇਦਾਂ ਕਹਿ। ਲੋਕ ਤੁਹਾਨੂੰ ਪਾੜਨ ਤੇ, ਪਾੜ ਕੇ ਖੁਸ਼ ਨੇ, ਪਾੜਨ ਤੇ ਰਾਜ਼ੀ ਹੁੰਦੇ ਨੇ। ਇਤਫਾਕ ਦੇ ਅੰਦਰ ਇਕੱਠਿਆਂ ਵੇਖ ਕੇ, ਬਹਿੰਦਿਆਂ ਨੂੰ ਵੇਖ ਕੇ ਕਦੇ ਖੁਸ਼ ਨਹੀਂ ਹੁੰਦੇ। ਕਹਿੰਦੇ ਨੇ ਸ਼ੇਰ ਸੁੱਤਾ ਵੀ ਹੋਵੇ ਨਾ ਤੇ ਉਹਦਾ ਤਾਂ ਵੀ ਓਨਾ ਭੈ ਹੁੰਦਾ ਹੈ। ਕੋਲੋਂ ਦੱਬੇ ਪੈਰਾਂ ਦੇ ਨਾਲ ਬੰਦਾ ਨਿਕਲਦਾ ਹੈ ਵੀ ਕਿਧਰੇ ਮੇਰੇ ਕਦਮਾਂ ਦੀ ਆਹਟ ਸ਼ੇਰ ਦੇ ਕੰਨਾਂ ਵਿੱਚ ਨਾ ਪੈ ਜਾਏ। ਚਲੋ ਛੱਡੋ, ਸ਼ੇਰ ਮਰਿਆ ਵੀ ਪਿਆ ਹੋਵੇ ਨਾ, ਮਰਿਆ ਵੀ, ਤੇ ਆਮ ਬੰਦਾ ਡਰਦਾ ਤਾਂ ਵੀ ਉਹਦੇ ਨੇੜੇ ਨਹੀਂ ਜਾਂਦਾ, ਪਤਾ ਨਹੀਂ ਕਿਧਰੇ ਬੇਹੋਸ਼ ਹੀ ਨਾ ਹੋਵੇ, ਇਹਦੇ ਹੋਸ਼ ਵਿੱਚ ਹੀ ਨਾ ਆ ਜਾਵੇ, ਕਿਧਰੇ ਸੁੱਤਾ ਹੀ ਨਾ ਹੋਵੇ। ਮਰੇ ਸ਼ੇਰ ਦੇ ਕੋਲੋਂ ਵੀ ਲੋਕ ਡਰਦੇ ਨੇ। ਤੁਹਾਡੇ ਘਰ ਦਾ ਭੈ ਸ਼ੇਰ ਦੀ ਤਰ੍ਹਾਂ ਹੋਵੇ। ਕਿਸੇ ਦੇ ਕੋਲ ਘਰ ਦੀ ਅੰਦਰ ਦੀ ਗੱਲ ਬਾਹਰ ਨਾ ਕੱਢੋ। ਤੁਹਾਡੀ ਇੱਜ਼ਤ, ਤੁਹਾਡੀ ਆਬਰੂ ਵੱਲ ਲੋਕ ਨਜ਼ਰ ਚੁੱਕ ਕੇ ਵੇਖ ਨਹੀਂ ਸਕਣਗੇ। ਜਿਸ ਦਿਨ ਨੂੰਹ ਨੇ, ਧੀ ਨੇ, ਪੁੱਤ ਨੇ, ਪਤੀ ਨੇ, ਪਤਨੀ ਨੇ, ਕਿਸੇ ਨੇ ਘਰ ਦੀ ਗੱਲ ਬਾਹਰ ਕੱਢਣੀ ਸ਼ੁਰੂ ਕਰ ਦਿੱਤੀ, ਉਸ ਦਿਨ ਤੁਹਾਡਾ ਘਰ ਬਿਖਰਨਾ ਸ਼ੁਰੂ ਹੋ ਜਾਏਗਾ। ਇੱਕ ਉੱਚੀ ਕੰਧ ਹੋਵੇ ਨਾ, ਤੇ ਕੰਧ ਦੇ ਥੱਲਿਓਂ ਦੋ ਚਾਰ ਇੱਟਾਂ ਖਸਕਾ ਦਿਓ, ਤੇ ਬਾਕੀ ਖਸਕਾਉਣ ਦੀ ਲੋੜ ਨਹੀਂ, ਲੋਕੀ ਆਪੇ ਹੀ ਖਸਕਾ ਦੇਣਗੇ। ਦੋ ਇੱਟਾਂ ਤੁਸੀਂ ਕੱਢੀਆਂ ਨੇ, ਬਾਕੀ ਸਹਿਜੇ ਸਹਿਜੇ ਲੋਕਾਂ ਨੇ ਇੱਟਾਂ ਕੱਢਦਿਆਂ ਕੱਢਦਿਆਂ ਇੱਕ ਸਮਾਂ ਆਏਗਾ, ਉਹ ਕੰਧ ਡਿੱਗ ਪਏਗੀ, ਤੁਹਾਡਾ ਘਰ ਹੀ ਡਿੱਗ ਪਏਗਾ। ਆਪਣੇ ਘਰ ਨੂੰ ਸਹਾਰਾ ਦੇ ਕੇ ਰੱਖੋ ਇਤਫਾਕ ਦਾ, ਥੁੰਨੀਆਂ ਦੇ ਕੇ ਰੱਖੋ, ਪਿੱਲਰ ਬਣਾ ਕੇ ਰੱਖੋ ਇੱਕ ਦੂਜੇ ਦੀ ਗਲਵੱਕੜੀ ਦਾ, ਪਿਆਰ ਦਾ। ਇੱਕ ਮੈਂ ਹੋਰ ਗੱਲ ਕਰ ਦਿਆਂ, ਜਿਸ ਦਿਨ ਤੁਹਾਡੇ ਘਰ ਦਾ ਪਰਦਾ ਭੱਜੇਗਾ ਨਾ, ਤੁਹਾਡਾ ਘਰ ਘਰ ਨਹੀਂ ਰਹੇਗਾ, ਲੋਕਾਂ ਵਾਸਤੇ ਤਮਾਸ਼ੇ ਦਾ ਅੱਡਾ ਬਣ ਜਾਏਗਾ। ਲੋਕ ਥਾਂ ਥਾਂ ਤੇ ਗੱਲਾਂ ਕਰਨਗੇ, ਜਿੱਥੇ ਚਾਰ ਜਣੇ ਬਹਿਣਗੇ, ਬੀਬੀਆਂ ਬਹਿਣ, ਬੰਦੇ ਬਹਿਣ, ਫਲਾਣੇ ਦੇ ਘਰ ਦਾ ਪਤਾ ਈ, ਅੱਜ ਆਹ ਕੰਮ ਹੋਇਆ ਈ, ਅੱਜ ਉਹਦੀ ਨੂੰਹ ਲੜ ਪਈ ਏ, ਧੀ ਲੜ ਪਈ ਏ, ਪੁੱਤ ਪਿਓ ਲੜ ਪਏ ਨੇ, ਭਰਾ ਭਰਾ ਲੜ ਪਏ ਨੇ, ਪਤੀ ਪਤਨੀ ਲੜ ਪਏ ਨੇ। ਤੁਹਾਡਾ ਘਰ ਤਮਾਸ਼ਾ ਬਣ ਕੇ ਰਹਿ ਜਾਏਗਾ, ਜਿਸ ਦਿਨ ਘਰ ਦਾ ਪਰਦਾ ਤੁਹਾਡਾ ਉੱਠਣਾ ਸ਼ੁਰੂ ਹੋਏਗਾ। ਦੂਜਾ ਨੁਕਤਾ, ਘਰ ਦਾ ਪਰਦਾ ਹੈ ਤੇ ਇੱਜ਼ਤ ਹੈ, ਨਹੀਂ ਤੇ ਇੱਜ਼ਤ ਇਸ ਤਰ੍ਹਾਂ ਬਿਖਰ ਜਾਏਗੀ ਜਿਵੇਂ ਤੇਜ਼ ਹਨੇਰੀ ਦੇ ਅੰਦਰ ਕੋਈ ਕੱਪੜਾ ਕੰਡਿਆਲੀਆਂ ਝਾੜੀਆਂ ਦੇ ਉੱਤੇ, ਮਲਮਲ ਦਾ ਕੱਪੜਾ ਕੰਡਿਆਲੀਆਂ ਝਾੜੀਆਂ ਦੇ ਉੱਤੇ ਆ ਜਾਏ ਤੇ ਕੱਪੜਾ ਲੀਰੋ ਲੀਰ ਹੋ ਜਾਂਦਾ ਹੈ ਨਾ, ਘਰ ਦੀ ਇੱਜ਼ਤ ਲੀਰੋ ਲੀਰ ਹੋ ਜਾਏਗੀ। ਇਹਨੂੰ ਬਣਾ ਕੇ ਰੱਖੋ, ਤੁਹਾਡੇ ਵੱਸ ਵਿੱਚ। ਹੁਣ ਇੱਕ ਗੱਲ ਮੈਂ ਕਰ ਦਿਆਂ, ਕਿਉਂਕਿ ਮੈਨੂੰ ਪਤਾ ਹੈ ਕਈ ਕਹਿਣਗੇ, ਵੇਖੋ ਜੀ, ਗੱਲਾਂ ਕਰਨੀਆਂ ਬੜੀਆਂ ਸੌਖੀਆਂ ਹੁੰਦੀਆਂ ਨੇ, ਜਿਹਦੇ ਤੇ ਬਣੀ ਹੁੰਦੀ ਹੈ ਨਾ, ਉਹਨੂੰ ਪਤਾ ਹੁੰਦਾ ਹੈ। ਮੈਂ ਇੱਥੇ ਇੱਕ ਗੱਲ ਕਹਿਣਾ, ਮੇਰੇ ਵੀਰੋ, ਬੱਚਿਓ, ਭਰਾਓ, ਬਜ਼ੁਰਗੋ, ਇੱਕ ਕਹਾਵਤ ਹੈ ਤੇ ਬਜ਼ੁਰਗਾਂ ਨੇ ਉਹ ਕਹਾਵਤ ਨੂੰ ਜਨਮ ਦਿੱਤਾ ਬਈ ਜਿੱਥੇ ਚਾਰ ਭਾਂਡੇ ਹੋਣਗੇ ਨਾ, ਖੜਕਣਗੇ ਜ਼ਰੂਰ। ਬੀਬੀਆਂ ਭੈਣਾਂ ਰੋਟੀ ਖਵਾਉਣ ਤੋਂ ਬਾਅਦ ਭਾਂਡੇ ਸਾਫ਼ ਕਰਦੀਆਂ ਨੇ, ਮਾਂਜਦੀਆਂ ਨੇ, ਛਾਨਣੇ ਦੇ ਅੰਦਰ ਜਦੋਂ ਰੱਖਦੀਆਂ ਨਾ ਤੇ ਭਾਂਡੇ ਤਾਂ ਵੀ ਖੜਕਦੇ ਨੇ। ਜੇ ਚੁੱਕ ਕੇ ਉਹਨਾਂ ਨੂੰ ਕਿਧਰੇ ਟਿਕਾਉਂਦੀਆਂ ਨੇ, ਭਾਂਡੇ ਤਾਂ ਵੀ ਆਪਸ ਦੇ ਅੰਦਰ ਖੜਕਾ ਕਰਦੇ ਨੇ। ਤਾਂ ਹੀ ਤੇ ਕਹਾਵਤ ਬਣੀ ਵੀ ਭਾਂਡੇ ਹੋਣਗੇ ਘਰ ਦੇ ਅੰਦਰ ਤੇ ਖੜਕਣਗੇ। ਜੇ ਭਾਂਡਾ ਹੀ ਇੱਕ ਹੋਇਆ ਤੇ ਖੜਕੇਗਾ ਕਿਹਦੇ ਨਾਲ? ਘਰ ਦੇ ਅੰਦਰ ਜੀ ਹੋਵੋਗੇ ਤੇ ਕਦੀ ਗਿਲਾ, ਕਦੀ ਸ਼ਿਕਵਾ। ਉਸ ਗਿਲੇ ਸ਼ਿਕਵੇ ਨੂੰ ਲੜਾਈ ਨਾ ਬਣਾਓ, ਗਿਲੇ ਸ਼ਿਕਵੇ ਨੂੰ ਬਹੁਤ ਵੱਡੀ ਨਾ ਬਣਾਓ, ਕੱਚੀ ਲੱਸੀ ਦੀ ਤਰ੍ਹਾਂ ਉਹਨੂੰ ਵਧਾਓ ਨਾ। ਗਿਲਾ ਸ਼ਿਕਵਾ ਪਤੀ ਪਤਨੀ ਦੇ ਅੰਦਰ ਰਹੇਗਾ, ਪਿਓ ਪੁੱਤ ਦੇ ਅੰਦਰ ਰਹੇਗਾ, ਭਾਈ ਭਾਈ ਦੇ ਅੰਦਰ ਰਹੇਗਾ, ਨਨਾਣ ਭਰਜਾਈ ਦੇ ਅੰਦਰ ਰਹੇਗਾ, ਭੈਣਾਂ ਭੈਣਾਂ ਵਿੱਚ ਰਹੇਗਾ, ਮਾਂ ਧੀ ਵਿੱਚ ਰਹੇਗਾ, ਹਰ ਥਾਂ ਤੇ ਰਹੇਗਾ, ਕਿਉਂਕਿ ਘਰ ਦੇ ਭਾਂਡੇ ਨੇ, ਕਦੇ ਨਾ ਕਦੇ ਖੜਕਣਗੇ। ਕਦੇ ਕਿਸੇ ਦਾ ਸੁਭਾਅ ਗਰਮ ਹੁੰਦਾ ਹੈ, ਕਦੇ ਕਿਸੇ ਦਾ ਹੁੰਦਾ ਹੈ।
ਕਦੇ ਹੋ ਸਕਦਾ ਹੈ ਕੋਈ ਚੰਗੇ ਮੂਡ ਵਿੱਚ ਨਾ ਹੋਵੇ, ਬਾਹਰੋਂ ਕਲਪਿਆ ਆਇਆ ਹੋਵੇ, ਤੇ ਕਦੇ ਹੋ ਸਕਦਾ ਹੈ ਦੂਜਾ ਕਲਪਿਆ ਹੋਵੇ ਤੇ ਉਹ ਸ਼ਾਂਤ ਹੋਵੇ। ਤੋ ਘਰ ਦੇ ਭਾਂਡਿਆਂ ਦੀ ਤਰ੍ਹਾਂ ਆਪਣੇ ਆਪ ਨੂੰ ਨਜਿੱਠ ਕੇ ਚੱਲੋ, ਪੱਲਾ ਸੰਕੋਚ ਕੇ ਚੱਲੋ। ਲੱਖ ਮਤਭੇਦ ਹੋਣ, ਘਰ ਦੀ ਗੱਲ ਨੂੰ ਬਾਹਰ ਨਾ ਕੱਢੋ, ਘਰ ਦੇ ਸ਼ੇਰ ਨੂੰ ਮਰਨ ਨਾ ਦਿਓ, ਨਹੀਂ ਤੇ ਗਿੱਦੜ ਵੀ ਤੁਹਾਨੂੰ ਨੋਚ-ਨੋਚ ਕੇ ਖਾ ਜਾਣਗੇ। ਜਿਸ ਦਿਨ ਘਰ ਬਿਖਰ ਗਿਆ, ਘਰ ਰੂਪੀ ਸ਼ੇਰ ਮਰ ਗਿਆ, ਇੱਜ਼ਤ ਤਾਰ-ਤਾਰ ਹੋ ਗਈ, ਉਸ ਦਿਨ ਗਿੱਦੜ ਵੀ ਬਹਿ ਕੇ ਕਲੋਲਾਂ ਕਰਨਗੇ। ਜਿਨ੍ਹਾਂ ਦੀ ਤੁਹਾਡੇ ਸਾਹਮਣੇ ਅੱਖ ਚੁੱਕਣ ਦੀ ਹਿੰਮਤ ਨਹੀਂ ਸੀ ਨਾ, ਸਿਰ ਝੁਕਾ ਕੇ ਲੰਘਦੇ ਸਨ, ਗੱਲ ਕਰਨ ਦੀ ਔਕਾਤ ਨਹੀਂ ਸੀ, ਉਹ ਵੀ ਗੱਲਾਂ ਕਰਨਗੇ, ਉਹ ਵੀ ਧੌਣ ਉੱਚੀ ਕਰਕੇ ਗੱਲ ਕਰਨਗੇ। ਕਿਉਂ? ਕਿਉਂਕਿ ਤੁਹਾਡੇ ਘਰ ਦਾ ਭੈ ਮਰ ਗਿਆ, ਤੁਹਾਡੇ ਘਰ ਦਾ ਸ਼ੇਰ ਮਰ ਗਿਆ। ਆਪਣੇ ਘਰ ਦੀ ਮੁੱਠੀ ਨੂੰ ਬੰਦ ਰੱਖੋ। ਲੋਕ ਤੇ ਇਸ ਤਾਕ ਵਿੱਚ ਬੈਠੇ ਹੁੰਦੇ ਨੇ ਕਿ ਕਦੋਂ ਇਸ ਘਰੋਂ ਕੋਈ ਧੂੰਆਂ ਧੁਖਦਾ ਦਿਸੇ ਤੇ ਮੈਂ ਉਸ ਧੂੰਏਂ ਨੂੰ ਬੜਾ ਵੱਡਾ ਮੁਆਤਾ ਬਣਾ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰਾਂ। ਘਰ ਦੀ ਇੱਜ਼ਤ, ਘਰ ਦੀ ਆਬਰੂ, ਉਹਨੂੰ ਤੁਹਾਡੇ ਵੱਸ ਵਿੱਚ ਬਚਾ ਕੇ ਰੱਖਣਾ, ਬਚਾ ਕੇ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।